Hello friends, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਅੱਜ ਮੈਂ ਤੁਹਾਨੂੰ ਭਾਰੀ ਨਾਪ ਵਾਲਾ ਜਿਹੜਾ suit cutting ਕਰਕੇ ਲਾਸਟ ਵੀਡੀਓਜ਼ ਦੇ ਵਿੱਚ ਦੱਸਿਆ ਸੀਗਾ, ਉਹਦੇ ਉੱਪਰ ਮੈਨੂੰ ਕਮੈਂਟ ਵੀ ਆਇਆ ਸੀ ਕਿ ਮੈਂ ਤੁਹਾਨੂੰ ਉਸ suit ਦੀ sleeves attach ਕਰਕੇ ਵੀ ਦੱਸਾਂ, ਕਿਉਂਕਿ ਪਿਛਲਾ ਪੱਲਾ ਆਪਾਂ ਇੱਕ ਇੰਚ ਉੱਚਾ ਚੱਕਿਆ ਸੀਗਾ। ਮੈਨੂੰ ਪਹਿਲਾਂ ਵੀ ਕਈ ਵਾਰ ਕਮੈਂਟ ਆਇਆ ਹੋਇਆ ਆ ਕਿ ਜਿਨ੍ਹਾਂ ਦਾ ਪੱਲਾ ਆਪਾਂ ਇੱਕ ਇੰਚ ਵਧਾ ਕੇ ਪਿਛਲਾ ਚੱਕਦੇ ਹਾਂ, ਉਹਨਾਂ ਦੀ sleeves ਕਿਸ ਤਰ੍ਹਾਂ ਅਟੈਚ ਕਰਨੀ ਹੈ। ਸੋ ਅੱਜ ਦੀ ਮੇਰੀ ਇਹ ਵੀਡੀਓ ਇਸ ਦੇ ਬਾਰੇ ਵਿੱਚ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਾਲੇ ਤੱਕ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ ਫਰੈਂਡਸ, ਮੈਂ ਇਹ sleeve ਜਿਹੜੀ ਹੈ ਪੂਰੀ ਮੋਹਰਿਓਂ ਰੈਡੀ ਕਰ ਲਈ ਹੈਗੀ ਆ ਫੋਲਡ ਕਰਕੇ। ਤੇ ਹੁਣ ਦੇਖੋ, ਫਰੰਟ ਤੇ ਆਪਾਂ ਜਿੰਨੀ ਮੋਰੀ ਰੱਖਣੀ ਆ ਓਨੀ ਮਾਰਕਿੰਗ ਕਰ ਲਈ ਹੈ। ਤੇ ਉਸ ਤੋਂ ਬਾਅਦ ਆਪਾਂ ਜਿਹੜੀ ਮੋਢੇ ਦੀ ਮਾਰਕਿੰਗ ਹੈ, ਕਿੱਥੇ ਤੱਕ ਸਾਡਾ ਜਿਹੜਾ ਮੋਢਾ ਹੈ ਉਹ ਅਟੈਚ ਹੋਊਗਾ ਵਿੱਚ, ਠੀਕ ਹੈ, ਉਹਦੀ ਮਾਰਕਿੰਗ ਆਪਾਂ ਕਿਸ ਤਰ੍ਹਾਂ ਲੈਣੀ ਹੈਗੀ ਹੈ। ਹੁਣ ਮੈਂ ਤੁਹਾਨੂੰ suit ਦੇ ਅਕੋਰਡਿੰਗਲੀ ਹੀ ਦੱਸ ਦਿੰਦੀ ਹਾਂ ਤੇ ਕਿ ਆਪਾਂ ਕੀ ਕਰਨਾ ਹੈ। ਜਿਹੜੀ ਇਹ ਆਹ ਕਾਟ ਪਾਈ ਹੋਈ ਹੈ, ਇਹਨੂੰ ਆਪਾਂ ਬਰਾਬਰ ਕਰਕੇ ਰੱਖ ਲੈਣਾ ਹੈ ਇਸ ਤਰ੍ਹਾਂ। ਫਸਟ ਸਾਈਜ਼ ਦਾ ਫੋਰਥ ਹਿੱਸਾ, ਫਿਫਥ ਹਿੱਸਾ, ਇਸ ਤਰ੍ਹਾਂ ਕਰਕੇ ਵੀ ਇਹਨਾਂ ਚੀਜ਼ਾਂ ਦਾ ਨਿਕਲਦਾ ਹੈਗਾ ਆ। ਬਟ ਉਹ ਜਿਹੜਾ ਮੇਜ਼ ਹੁੰਦਾ ਹੈਗਾ ਆ, ਜਿਹੜੇ ਉਹ ਫਾਰਮੂਲੇ ਹੁੰਦੇ ਹੈਗੇ, ਉਹ ਪ੍ਰੋਪਰ ਕਟਿੰਗ ਤੁਹਾਨੂੰ ਆਂਦੀ ਹੋਵੇ ਉਸ ਤੇ ਲੱਗਦੇ ਆ, ਠੀਕ ਹੈ। ਮੈਂ ਤੁਹਾਨੂੰ ਇਸ ਤਰ੍ਹਾਂ ਹੀ ਨਾਪ ਕੇ ਦੱਸਦੀ ਆ। ਹੁਣ ਦੇਖੋ, ਇਹ ਬਰਾਬਰ ਬਰਾਬਰ ਹੋ ਗਈ। ਹੁਣ ਆਪਾਂ suit ਜਿੱਥੇ ਆਪਾਂ ਅਟੈਚ ਕਰਨੀ ਹੈ ਇਹ sleeve ਇਸ ਤਰ੍ਹਾਂ, ਇਹ ਦੇਖੋ, ਇਹ ਜਿਹੜਾ ਬੈਕ ਦਾ ਪੱਲਾ ਇਸ ਤਰ੍ਹਾਂ ਆਵੇਗਾ, ਕਿਉਂਕਿ ਆਪਾਂ ਇੱਕ ਇੰਚ ਉੱਪਰ ਵਧਾ ਕੇ ਚੱਕਿਆ ਸੀਗਾ, ਉੱਪਰ ਇਸ ਤਰ੍ਹਾਂ ਫੋਲਡ ਹੋਵੇਗਾ ਇਹ। ਹੁਣ ਆਪਾਂ ਇਹਨੂੰ ਵੀ ਇਸ ਤਰ੍ਹਾਂ ਕਰਕੇ ਬਰਾਬਰ ਬਰਾਬਰ ਕਰ ਲੈਣਾ, ਜਿਸ ਤਰ੍ਹਾਂ ਇਹ ਕੀਤਾ ਇਸ ਤਰ੍ਹਾਂ। ਹੁਣ ਇਹਨੂੰ ਆਪਾਂ, ਤੁਸੀਂ ਚਾਹੋ ਤਾਂ ਇਹਨੂੰ ਇਸ ਤਰ੍ਹਾਂ ਹੀ ਮੇਜ਼ਰ ਕਰ ਸਕਦੇ ਹੋ ਰਾਊਂਡ ਦੇ ਵਿੱਚ ਆਪਣਾ ਫੀਤਾ ਘੁਮਾ ਕੇ, ਚਾਹੇ ਇਹਨੂੰ ਇਸ ਤਰ੍ਹਾਂ ਤੁਸੀਂ ਖਿੱਚਣਾ ਨਹੀਂ ਹੈ, ਇਹਨੂੰ ਇਸ ਤਰ੍ਹਾਂ ਖਿੱਚਣਾ ਨਹੀਂ ਹੈ ਫੜ ਕੇ, ਬਸ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਲੈਣਾ, ਠੀਕ ਹੈ। ਸਿੱਧਾ ਕਰਕੇ ਇਹਨੂੰ ਨਾਪ ਲੈਣਾ ਪੂਰਾ ਕਿ ਕਿੰਨਾ ਹੈ। ਦੇਖੋ, ਲਗਭਗ ਗਿਆਰਾਂ ਇੰਚ ਦੇ ਬਰਾਬਰ ਇਹ ਜਿਹੜਾ ਹੈਗਾ ਹੈ ਇਹ ਆ ਰਿਹਾ ਹੈ ਇਸ ਤਰ੍ਹਾਂ। ਤਾਂ ਹੁਣ ਆਪਾਂ ਜਿਹੜਾ ਇਹ ਹੈਗਾ ਮੋਢਾ, ਇਹਨੂੰ ਵੀ ਆਪਾਂ ਐਸੀ ਤਰ੍ਹਾਂ ਗਿਆਰਾਂ ਇੰਚ ਤੱਕ ਇਸ ਤਰ੍ਹਾਂ ਚਾਹੇ ਰਾਊਂਡ ਦੇ ਵਿੱਚ ਨਾਪ ਲਓ, ਕਿਉਂਕਿ ਇਹਨੂੰ ਆਪਾਂ ਖੋਲ ਨਹੀਂ ਸਕਦੇ, ਇਹਨੂੰ ਆਪਾਂ ਐਸੀ ਤਰ੍ਹਾਂ ਨਾਪਣਾ ਪੈਣਾ ਆ ਰਾਊਂਡ ਦੇ ਵਿੱਚ। ਗਿਆਰਾਂ ਇੰਚ ਇੱਥੇ ਆ ਰਿਹਾ ਹੈ, ਗਿਆਰਾਂ ਇੰਚ ਦੇ ਕਰੀਬ ਆਪਾਂ ਇੱਥੇ ਮਾਰਕ ਕਰ ਲੈਣਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਮਿਲਾ ਲੈਣਾ ਮੋਹਰੀ ਦੇ ਨਾਲ, ਤੇ ਹੁਣ ਮੋਹਰੀ ਨੂੰ ਬਰਾਬਰ ਕਰਕੇ ਜਿੱਥੇ ਆਪਾਂ ਪਹਿਲਾਂ ਮਾਰਕਿੰਗ ਕੀਤੀ ਸੀਗੀ।
ਦੇਖੋ, ਫਿਟਿੰਗ ਦੀ ਸਿਲਾਈ ਜਿਹੜੀ ਹੈ ਲਗਾ ਲਈ ਹੈ। ਹੁਣ ਇਹਨੂੰ ਕਰ ਲੈਣਾ ਇਸ ਤਰ੍ਹਾਂ ਸਿੱਧਾ। ਸਿੱਧਾ ਕਰਕੇ ਆਪਾਂ ਆਰਮ ਹੋਲ ਦੇ ਵਿੱਚ ਇਹਨੂੰ ਪਾਣਾ ਹੈ। ਹੁਣ ਦੇਖੋ, ਇਹਨੂੰ ਆਪਾਂ ਨਾਰਮਲ sleeve ਦੀ ਤਰ੍ਹਾਂ ਹੀ ਜੋੜਨਾ, ਜਿਸ ਤਰ੍ਹਾਂ ਆਪਾਂ ਬਰਾਬਰ ਵੀ ਉੱਪਰੋਂ ਕੱਟਿਆ ਹੁੰਦਾ, ਤਾਂ ਵੀ ਮੈਂ ਐਸੀ ਤਰ੍ਹਾਂ ਮੇਜ਼ਰ ਕਰਕੇ ਐਸੀ ਤਰ੍ਹਾਂ ਅਟੈਚ ਕਰਨੀ ਸੀਗੀ, ਠੀਕ ਹੈ sleeve. ਇਹਦੇ 'ਚ ਕੋਈ ਚੱਕਰ ਨਹੀਂ ਹੈਗਾ ਕਿ ਤੁਸੀਂ ਇਹ ਇੱਕ ਇੰਚ ਜ਼ਿਆਦਾ ਰੱਖਿਆ। ਹਾਂ, ਜਿਹੜਾ ਸੈਂਟਰ ਪੁਆਇੰਟ ਹੈਗਾ ਉਹ ਇਸ ਸਿਲਾਈ ਦੀ ਬਜਾਏ ਇੱਥੇ ਆਵੇਗਾ, ਠੀਕ ਹੈ। ਤੇ ਫਿਰ ਬਾਕੀ ਜਿਹੜਾ ਹੈਗਾ ਆ ਉਹ ਇਹਦੇ 'ਚ ਕੋਈ ਉਹ ਨਹੀਂ ਹੈਗਾ ਕਿ ਇਹਨੂੰ ਆਪਾਂ ਅਲੱਗ ਤਰੀਕੇ ਨਾਲ ਜੋੜਨਾ ਹੈਗਾ ਹੈ। ਇਸ ਤਰ੍ਹਾਂ ਹੁਣ ਮੈਂ ਫਿਟਿੰਗ ਦੀ ਸਿਲਾਈ ਦੇ ਨਾਲ ਬਾਂਹ ਦੀ ਫਿਟਿੰਗ ਦੀ ਸਿਲਾਈ ਨੂੰ ਇਸ ਤਰ੍ਹਾਂ ਮਿਲਾ ਕੇ ਰੱਖ ਲੈਣਾ ਹੈ। ਦੋਨੋਂ ਸਿਲਾਈਆਂ ਨੂੰ, ਬਾਂਹ ਦੀ ਫਿਟਿੰਗ ਦੀ ਸਿਲਾਈ ਤੇ ਸ਼ਰਟ ਦੀ ਫਿਟਿੰਗ ਦੀ ਸਿਲਾਈ ਨੂੰ ਇੱਕ ਦੂਜੇ ਨਾਲ ਇਸ ਤਰ੍ਹਾਂ ਮਿਲਾ ਕੇ ਬਰਾਬਰ ਬਰਾਬਰ ਰੱਖ ਕੇ ਆਪਾਂ ਸਿਲਾਈ ਲਗਾਣੀ ਸਟਾਰਟ ਕਰਨੀ ਹੈ। ਸਿਲਾਈ ਲਗਾਉਂਦੇ ਵੇਲੇ ਆਪਾਂ ਕੋਈ ਵੀ ਕੱਪੜਾ ਵੱਧ ਘੱਟ ਨਹੀਂ ਖਿੱਚਣਾ, ਨਾ ਆਪਾਂ ਸ਼ਰਟ ਦਾ ਮੋਢਾ ਖਿੱਚਣਾ ਜ਼ਿਆਦਾ ਤੇ ਬਾਂਹ ਲੂਜ਼ ਰੱਖਣੀ, ਨਾ ਆਪਾਂ ਬਾਂਹ ਜ਼ਿਆਦਾ ਖਿੱਚਣੀ ਕਿ ਸ਼ਰਟ ਦਾ ਮੋਢਾ ਲੂਜ਼ ਰੱਖਣਾ, ਠੀਕ ਹੈ। ਦੋਨੋਂ ਕੱਪੜਿਆਂ ਨੂੰ ਬਰਾਬਰ ਬਰਾਬਰ ਇਸ ਤਰ੍ਹਾਂ ਰੱਖ ਕੇ ਤੇ ਦੋਨਾਂ ਨੂੰ ਇਕੱਠੇ ਫੜ ਕੇ ਫਿਰ ਹਲਕਾ ਜਿਹਾ ਸਟ੍ਰੈਚ ਕਰਕੇ ਸਿਲਾਈ ਲਗਾਣੀ ਹੈ ਤਾਂ ਕਿ ਸਿਲਾਈ ਸਾਡੀ ਟੁੱਟੇ ਨਾ। ਤੀਰੇ ਵਾਲਾ ਮਾਰਜਨ ਹੈ ਇਹ, ਗਲੇ ਦੇ ਵਿੱਚ ਆਪਾਂ ਬੈਕ ਸਾਈਡ ਨੂੰ ਦਿੱਤਾ ਹੋਇਆ ਹੈ, ਬੈਕ ਸਾਈਡ ਨੂੰ ਹੀ ਰੱਖਣਾ ਹੈ ਦੋਨੋਂ ਸਾਈਡ ਦਾ। ਹੁਣ ਦੇਖੋ, ਆਪਾਂ ਤੀਰੇ ਦੇ ਕਰੀਬ ਪਹੁੰਚ ਗਏ ਹਾਂ। ਆਪਾਂ ਬੈਕ ਸਾਈਡ ਦੀ ਸਿਲਾਈ ਹੁਣ ਲਗਾਉਣ ਲੱਗੇ ਹਾਂ। ਹੁਣ ਆਪਾਂ ਇੱਥੋਂ ਜਿੱਥੋਂ ਸਟਾਰਟ ਕੀਤਾ ਸੀ ਉੱਥੋਂ ਫੜ ਕੇ ਦੋਨੋਂ ਸਾਈਡ ਨੂੰ ਇਸ ਤਰ੍ਹਾਂ ਦੇਖ ਲੈਣਾ ਹੈਗਾ। ਦੇਖੋ, ਬਾਂਹ ਤੇ ਜਿਹੜਾ ਮੋਢਾ ਹੈਗਾ ਬਰਾਬਰ ਬਰਾਬਰ ਹੀ ਆ ਰਿਹਾ ਹੈ। ਇਹਦਾ ਮਤਲਬ ਜਿਹੜਾ ਸਾਡੀ ਬਾਂਹ ਦਾ ਹੈਗਾ ਆ ਫਿਟਿੰਗ ਉਹ ਬਿਲਕੁਲ ਵਧੀਆ ਹੈਗੀ ਹੈ, ਪੂਰੀ ਪੂਰੀ ਐਨ ਪ੍ਰੋਪਰ ਸੈੱਟ ਆਈ ਹੈ। ਹੁਣ ਆਪਾਂ ਸਿਲਾਈ ਲਗਾ ਦੇਣੀ ਇਹਨੂੰ। ਬਾਂਹ ਦਾ ਮਾਰਜਨ ਤੇ ਜਿਹੜਾ suit ਦੀ ਫਿਟਿੰਗ ਦਾ ਮਾਰਜਨ ਹੈ ਉਹ ਦੋਨੇ ਹੀ ਸਾਡੇ ਇੱਧਰਲੀ ਸਾਈਡ ਆਪਣੇ ਵੱਲ ਹੈ। ਹੁਣ ਦੇਖੋ, ਇਸ ਸਿਲਾਈ ਤੱਕ ਆ ਕੇ ਸੂਈ ਕੱਢ ਦਿੱਤੀ ਮੈਂ ਤੇ ਪੈਰ ਉੱਪਰ ਨੂੰ ਚੱਕ ਦੇਣੇ ਇਹਦੇ, ਤੇ ਜਿਹੜਾ ਮਾਰਜਨ ਹੈ ਇਹਨੂੰ ਇਸ ਤਰ੍ਹਾਂ ਕਰਕੇ ਅੰਦਰ ਨੂੰ ਤਿਰਛਾ ਫੋਲਡ ਕਰ ਦੇਣਾ, ਪੂਰਾ ਨਹੀਂ ਖਿੱਚਣਾ ਬਾਹਰ ਨੂੰ, ਥੋੜਾ ਜਿਹਾ ਵਿੱਚ ਰਹਿ ਜਾਵੇ। ਇਸੇ ਤਰ੍ਹਾਂ ਨੀਚੇ ਵਾਲਾ ਮਾਰਜਨ ਵੀ ਆਪਾਂ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰ ਦੇਣਾ ਤੇ ਹੁਣ ਪੈਰ ਸਿੱਟ ਕੇ ਸਿਲਾਈ ਅੱਗੇ ਲੈ ਜਾਣੀ ਹੈ। ਜੇ ਇਹ ਮਾਰਜਨ ਵੀ ਐਸੀ ਤਰ੍ਹਾਂ ਵਿੱਚ ਰੱਖ ਕੇ ਸੀ ਹੋ ਜਾਣ ਫਿਰ ਖਿੱਚ ਪੈਣ ਲੱਗ ਜਾਂਦੀ ਹੈ ਮੋਢੇ ਤੇ ਬਾਂਹ ਤੇ।
ਦੇਖੋ, ਜਿਹੜਾ ਮੋਢਾ ਹੈਗਾ ਪੂਰੀ ਤਰ੍ਹਾਂ ਚੜ ਗਿਆ ਹੈ, ਕਿਤਿਓਂ ਵੀ ਕੋਈ ਝੋਲ ਵੋਲ ਨਹੀਂ ਆ ਰਹੀ। ਹੁਣ ਮੈਂ ਇਹਨੂੰ ਸਿੱਧਾ ਕਰਕੇ ਦੱਸਦੀ ਹਾਂ। ਇਸੇ ਤਰ੍ਹਾਂ ਦੂਜੀ ਬਾਂਹ ਵੀ ਲਾ ਲੈਣੀ ਹੈਗੀ ਹੈ। ਦੇਖੋ, ਬਾਂਹ ਜਿਹੜੀ ਹੈਗੀ ਪ੍ਰੋਪਰ ਐਨ ਵਧੀਆ ਅਟੈਚ ਹੋ ਚੁੱਕੀ ਹੈ, ਕਿਤੇ ਪਾਸੇ ਤੇ ਕੋਈ ਖਿੱਚ ਨਹੀਂ ਪੈ ਰਹੀ ਤੇ ਕੋਈ ਲੂਜ਼ ਨਹੀਂ ਹੈਗਾ ਲੱਗ ਰਿਹਾ। ਦੋਨੋਂ ਸਾਈਡ ਦੀ ਜਿਹੜੀ sleeve ਹੈ ਮੈਂ ਅਟੈਚ ਕਰ ਲਈ ਹੈ। ਇਹ ਦੇਖੋ, ਮੈਨੂੰ ਉਮੀਦ ਹੈ ਕਿ ਮੈਂ ਜਿਵੇਂ ਦੱਸਿਆ ਤੁਹਾਨੂੰ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ ਤੇ ਤੁਹਾਡੇ ਕੰਮ ਵੀ ਜ਼ਰੂਰ ਆਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਸਮਝ ਵਿੱਚ ਆਈ ਹੈ, ਵਧੀਆ ਲੱਗੀ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ ਫਰੈਂਡਸ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।